ਮੇਰੀ ਸਾਹਿਬ ਦੇ ਨਾਲ ਮੇਰੀ ਲੱਗੀ ਏ, ਖਵਾਜਾ ਸਾਹਿਬ ਦੇ ਨਾਲ ਮੇਰੀ ਲੱਗੀ ਏ, ਖਵਾਜਾ ਸਾਹਿਬ ਦੇ ਨਾਲ, ਸਾਹਿਬ ਦੇ ਨਾਲ ਮੇਰੀ ਲੱਗ ਗਈ ਏ, ਖਵਾਜਾ ਸਾਹਿਬ ਦੇ ਨਾਲ ਮੇਰੀ ਲੱਗ ਗਈ ਏ। ਹਾਂਜੀ ਹਜ਼ੂਰ। ਯਾ ਅੱਲਾਹ ਦਾਤਾ ਜੀ ਤੇਰਾ ਸ਼ੁਕਰੀਆ।
ਮੈਂ ਭਗਤ ਸੁਖਦੇਵ, ਦਰਗਾਹ ਬਾਬਾ ਪੰਜ ਪੀਰ। ਅੱਜ ਤੇਤੀਸਵਾਂ ਸਾਲਾਨਾ ਉਰਸ, ਸਾਲਾਨਾ ਉਰਸ ਦੀ ਸਾਰੀ ਸੰਗਤ ਆਈਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ ਔਰ ਬੜਾ ਸ਼ੁਕਰਗੁਜ਼ਾਰ ਹਾਂ ਜਿਨ੍ਹਾਂ ਨੇ ਇਸ ਸ਼ੋਭਾ ਅਵਸਰ ਤੇ ਆ ਕੇ ਆਪਣੀ ਸ਼ੋਭਾ ਮ- ਬਣਾਈ ਹੈ।
ਬਾਬਾ ਪੰਜ ਪੀਰ ਦਾ ਮੇਲਾ ਤੇਤੀਵਾਂ ਮੇਲਾ ਹੈ, ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਹਰ ਸਾਲ। ਸਾਨੂੰ ਕਿੰਨੀ ਸਾਲ ਹੋ ਗਏ ਦਰਬਾਰ ਦੇ ਮੇਲੇ ਕਰਦੇ ਨੂੰ। ਸਾਡੇ ਭਰਜਾਈ ਗੁਰੂ ਹੁੰਦੀ ਹੈ, ਉਸ ਤੋਂ ਪ੍ਰਧਾਨ ਲਾਉਂਦੇ ਸੀ, ਉਸ ਤੋਂ ਬਾਅਦ ਡੈਡੀ ਹੋਣੀ ਆਉਂਦੇ, ਹੁਣ ਇਸ ਤੋਂ ਸਾਡੀ ਸੇਵਾ ਲੱਗੀ ਆ ਦੋਵੇਂ ਭਰਾਵਾਂ ਦੀ, ਮੇਰਾ ਛੋਟਾ ਭਰਾ ਵੀ ਭਗਤ ਸਿੰਘ। ਹਾਂਜੀ, ਸਾਰੇ ਸੇਵਾਦਾਰ ਬੜੇ ਇੱਕ ਹੈਗੇ ਆ। ਸਾਰੇ ਸੰਗਤ ਨੂੰ ਇਹੀ ਸੰਦੇਸ਼ ਹੈਗਾ ਕਿ ਦਰਬਾਰ ਤੇ ਹਾਜ਼ਰੀਆਂ ਭਰਨ ਕਰੋ, ਕੋਈ ਮੁਸ਼ਕਿਲ ਨਾ ਦੁੱਖ ਤਕਲੀਫ ਨਾ ਹੋਵੇ।
ਸਰਕਾਰ ਜੋ ਕਿ ਅੱਜ ਜਗ੍ਹਾ ਤੋਂ ਇਹ ਮੇਲਾ ਚੱਲਦਾ ਆ ਰਿਹਾ, ਤੇਤੀ ਸਾਲ ਹੋ ਗਏ ਮੇਲੇ ਨੂੰ। ਪਹਿਲੋਂ ਇਸ ਦਰਬਾਰ ਦੇ ਜਿਹੜੇ ਗੱਦੀ ਨਸ਼ੀਨ ਬੀਬੀ ਭੱਤੋ ਸ਼ਾਹ ਸਰਕਾਰ, ਫਿਰ ਉਹਨਾਂ ਦੇ ਸਾਹਿਬਜ਼ਾਦੇ ਬਾਬਾ ਬਿੱਲੇ ਸ਼ਾਹ ਸਰਕਾਰ ਜਿਹੜੇ ਮਹਿਫਲ ਮਹਿਫਲ ਸਮਾਜ ਬਾਹਰ ਬੈਠੇ ਆ, ਆ ਉਹਨਾਂ ਦੇ ਸਾਹਿਬਜ਼ਾਦੇ ਜਿਹੜੇ ਹੁਣ ਦਰਬਾਰ ਦਾ ਨਿਜ਼ਾਮ ਚਲਾ ਰਹੇ ਨੇ। ਦਰਬਾਰ ਬਾਬਾ ਪੰਜ ਪੀਰ ਸਰਕਾਰ ਗੜਵਾਲੀ ਗੇਟ, ਹਰ ਸਾਲ ਦੀ ਤਰ੍ਹਾਂ ਮੇਲਾ ਇਸ ਸਾਲ ਵੀ ਬੜੀ ਸ਼ਾਨਾ ਸ਼ੌਕਤ ਦੇ ਨਾਲ ਤਸਲੀਮ ਹੋ ਰਿਹਾ ਵਾ। ਔਰ ਸੰਗਤਾਂ ਤੇਤੀ ਸਾਲ ਤੋਂ ਮੈਂ ਵੇਖਦਾ ਆ ਰਿਹਾ ਵਾਂ, ਅਸੀਂ ਇੱਥੇ ਹਾਜ਼ਰੀ ਦੇ ਰਹੇ ਹਾਂ। ਤੇਤੀ ਸਾਲ ਤੋਂ ਮੈਂ ਵੇਖਦਾ ਆ ਰਿਹਾ ਵਾਂ ਕਿ ਮੇਲਾ ਇਸ ਸਾਬਰ ਸਾਹਿਬ ਦੀ ਕਿਰਪਾ ਨਾਲ, ਖਾਜਾ ਗਰੀਬ ਨਵਾਜ਼ ਦੀ ਸਰਕਾਰ ਦੀ ਕਿਰਪਾ ਨਾਲ, ਖਾਜਾ ਸ਼ਮਸੁদ্দিਨ ਸਰਕਾਰ ਦੀ ਕਿਰਪਾ ਨਾਲ ਮੇਲਾ ਇਹ ਵੱਧ ਤੋਂ ਵੱਧ ਹੋ ਰਿਹਾ ਵਾ। ਔਰ ਸਾਰੀਆਂ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ, ਇਲਤਮਾਸ, ਇਲਤਜਾ ਕਰਦਾ ਮੈਂ ਕਿ ਇਹਨਾਂ ਮੇਰੇ ਵੀਰਾਂ ਦਾ ਸਾਥ ਦਿਓ, ਵੱਧ ਤੋਂ ਵੱਧ ਇਹਨਾਂ ਨੂੰ ਵੱਧ ਤੋਂ ਵੱਧ ਇਹਨਾਂ ਦਾ ਸਾਥ ਦਿਓ ਔਰ ਦਰਬਾਰ ਦੀਆਂ ਹਾਜ਼ਰੀਆਂ ਭਰੋ ਔਰ ਬਾਬਾ ਪੰਜ ਪੀਰ ਸਰਕਾਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਸ਼ਾਬਾਸ਼।
ਭਾਰਤੀ ਜਨਤਾ ਪਾਰਟੀ ਦਾ ਮੁੱਖ ਸੇਵਾਦਾਰ ਤੇ ਨਾਲੇ ਵਾਲਮੀਕ ਸੰਸਥਾ ਤੋਂ ਪੰਜਾਬ ਚੇਅਰਮੈਨ ਆ, ਤੇ ਅੱਜ ਸਾਨੂੰ ਇੱਥੇ ਆਉਣ ਦਾ ਮੌਕਾ ਮਿਲਿਆ। ਸਾਡੇ ਪ੍ਰਧਾਨ ਜੀ, ਭੱਤੋ ਪ੍ਰਧਾਨ ਜੀ ਮੁੱਖ ਸੇਵਾਦਾਰ ਨੇ, ਉਹਨਾਂ ਨੇ ਹਾਜ਼ਰੀ ਦੀ ਸੇਵਾ ਲਗਾਈ ਹੈ। ਤੇ ਮੈਂ ਜੇ ਵੀਰ ਆਪਣੇ ਸੂਰਜ ਜੀ, ਮਿਲਕ ਜੀ, ਜਿਹੜੇ ਆਪਣੇ ਚਿਸ਼ਤੀ ਸਾਹਿਬ ਨੇ, ਇਹਨਾਂ ਦਾ ਬਹੁਤ ਧੰਨਵਾਦ ਕਰਦਾ ਤੇ ਸਮੂਹ ਸਾਧ ਸੰਗਤਾਂ ਨੂੰ ਵਧਾਈ ਦਿੰਦਾ ਹਾਂ ਕਿ ਜੋ ਅੱਜ ਤੇਤੀ ਸਾਲ ਤੋਂ ਜਿਹੜਾ ਹੈ ਨਾ ਇੱਥੇ ਆਪਣਾ ਪ੍ਰੋਗਰਾਮ ਚੱਲਦਾ ਆ ਰਿਹਾ, ਸੇਵਾ ਚੱਲਦੀ ਹੈ, ਇਹਨਾਂ ਲਈ ਵੱਧ ਚੜ੍ਹ ਕੇ ਹਿੱਸਾ ਪਾਈਏ ਤੇ ਜੋ ਵੀ ਸੇਵਾ ਬਣਦੀ ਆਪਾਂ ਕਰੀਏ।
ਤੁਸੀਂ ਕਿੰਨੇ ਸਾਲ ਤੋਂ ਇੱਥੇ ਆ ਰਹੇ ਹੋ?
ਆਪਾਂ ਲਗਾਤਾਰ ਸੇਵਾ, ਮੈਂ ਤੇ ਚਲੋ ਇਸ ਵਾਰ ਇੱਕ ਦੋ ਵਾਰੀ ਸੇਵਾ ਤੇ ਆਇਆ ਵਾਂ, ਬਾਕੀ ਜਿਹੜੇ ਆਪਣੇ ਸੂਰਜ ਜੀ ਨੇ ਇਹ ਲਗਾਤਾਰ ਸੇਵਾ ਨਿਭਾ ਰਹੇ ਨੇ, ਇਹਨਾਂ ਦੀ ਅੱਗੇ ਪੀੜ੍ਹੀ ਆ ਰਹੀ ਆ ਤੇ ਲਗਾਤਾਰ ਇਹ ਸੇਵਾ ਕਰਦੀ ਵੀ ਤੇ ਤੇ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖਲੋ ਖਲੋਤੇ ਹਾਂ।
ਅੱਜ ਕੱਲ੍ਹ ਦੀ ਨੌਜਵਾਨ ਦੀ ਪੀੜ੍ਹੀ ਜੋ ਹੈ ਨਸ਼ੇ ਕਰ ਰਹੀ ਹੈ, ਉਸ ਦੇ ਸੰਬੰਧ ਦੇ ਵਿੱਚ ਤੁਸੀਂ ਉਹਨਾਂ ਨੂੰ ਕੀ ਸੰਦੇਸ਼ ਦਿਓਗੇ?
ਮੈਂ ਨੌਜਵਾਨ ਪੀੜ੍ਹੀ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦਾ ਵਾਂ ਕਿ ਤੁਸੀਂ ਜਿੱਦਾਂ ਹੈ ਨਾ ਆਪਣਾ ਐਕਸਰਸਾਈਜ਼ ਕਰੋ, ਪੜ੍ਹੋ ਲਿਖੋ, ਵਧੋ, ਬਾਕੀ ਇਹ ਜਿਹੜੇ ਸਮਾਜ ਨਸ਼ੇ ਵਧਾਉਣਾ ਇਹਨਾਂ 'ਚ ਦੂਰੀ ਬਣਾ ਕੇ ਰੱਖੋ, ਕਿਉਂਕਿ ਇਹਨਾਂ ਨਾਲ ਆਉਣ ਵਾਲੀ ਜਿਹੜੀ ਪੀੜ੍ਹੀ ਆ ਇਹ ਖਤਮ ਹੋ ਰਹੀ ਆ। ਤੇ ਇਸ ਲਈ ਸਾਨੂੰ ਇਸ ਲਈ ਬੜੇ ਕਦਮ ਵੀ ਚੁੱਕਣੇ ਪੈਣੇ, ਸਾਨੂੰ ਖੁਦ ਜਾਗਰੂਕ ਹੋ ਕੇ ਇਹਨਾਂ ਨੂੰ ਨਸ਼ੇ ਤੋਂ ਦੂਰ ਕਰਨਾ ਵੀ ਪੈਣਾ, ਰੋਕਣਾ ਵੀ ਪੈਣਾ ਅਤੇ ਇਹਦੀ ਰੋਕਥਾਮ ਲਈ ਸਾਨੂੰ ਆਵਾਜ਼ ਵੀ ਚੁੱਕਣੀ ਪੈਣੀ ਆ, ਕਿਉਂਕਿ ਜਿਹੜੀ ਨੌਜਵਾਨ ਪੀੜ੍ਹੀ ਇਹੀ ਸਾਡੀ ਰੀੜ੍ਹ ਦੀ ਹੱਡੀ ਆ ਕਿ ਜਿਹੜੀ ਇਸ ਸ ਮਤਲਬ ਕਿ ਜਿਹੜਾ ਨਸ਼ਾ ਵੱਧ ਰਿਹਾ ਇਹਦੀ ਰੋਕਥਾਮ ਲਈ ਸਾਨੂੰ ਆਪ ਹੀ ਅੱਗੇ ਆਉਣਾ ਪੈਣਾ।